Hello guys, welcome back to my vlog. So guys, ਅੱਜ ਅਸੀਂ ਆਏ ਹਾਂ ਮੂਸੇਵਾਲੇ ਦੀ ਹਵੇਲੀ। ਪਿਛਲੇ ਵਲੌਗ 'ਚ ਤੁਸੀਂ ਦੇਖਿਆ ਹੋਣਾ ਆਪਾਂ ਹਰਿਆਣੇ ਗਏ ਸੀਗੇ ਵਿਆਹ 'ਤੇ, ਤੇ ਉਸ ਤੋਂ ਬਾਅਦ ਆਉਂਦੇ ਹੋਏ ਅਸੀਂ ਮੂਸੇਵਾਲੇ ਦੀ ਹਵੇਲੀ ਹੋ ਕੇ ਆਏ। ਆਹ ਦੇਖੋ ਜੀ, ਇੱਥੇ ਤੁਹਾਨੂੰ ਦਿਖਾਉਂਦੇ ਹਾਂ। ਅਸੀਂ ਉੱਦਾਂ ਸੰਡੇ ਨੂੰ ਆਉਣਾ ਸੀਗਾ, ਪਰ ਸਾਨੂੰ ਕੋਈ ਕੰਮ ਕਾਰ ਪੈ ਗਿਆ, ਇਸ ਕਰਕੇ ਆ ਨਹੀਂ ਹੋਇਆ। ਤਾਂ ਜੇ ਸੰਡੇ ਨੂੰ ਆਉਂਦੇ ਆਪਾਂ ਉਹਨਾਂ ਦੇ ਮਾਤਾ ਪਿਤਾ ਨੂੰ ਵੀ ਮਿਲ ਸਕਦੇ ਸੀ, ਤਾਂ ਕਰਕੇ ਹੁਣ ਅਸੀਂ ਮੰਡੇ ਨੂੰ ਆਏ। ਆਹ ਦੇਖੋ ਜੀ, ਇੱਥੇ ਸਾਰੇ ਉਹਦੇ ਟਰੈਕਟਰ ਵਗੈਰਾ ਸਭ ਕੁਛ ਮੂਸੇਵਾਲੇ ਦਾ ਸਭ ਰੱਖਿਆ ਹੋਇਆ ਇਹਨਾਂ ਨੇ ਸਾਂਭ ਕੇ। ਇੱਥੇ ਸਾਰੇ ਫੋਟੋ ਫੋਟੋਆਂ ਕਰਵਾ ਰਹੇ ਸੀ ਸਾਰੇ। ਆਹ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਰੱਖਿਆ। ਆਹ ਵਾਲੀ ਗੱਡੀ ਜਿੱਥੇ ਮੂਸੇਵਾਲੇ ਦੇ ਗੋਲੀਆਂ ਲੱਗੀਆਂ ਸੀ। ਆਹ ਦੇਖੋ ਜੀ, ਕਿੰਨੇ ਸੋਹਣੇ ਐਨ ਨੂੰ ਰੀਅਲਿਸਟਿਕ ਜਿਹੜੇ ਸਟੈਚੂ ਬਣਾਏ ਹੋਏ ਆ। ਕਮਾਲ ਦੇ ਕਾਰੀਗਰ ਆ ਜਿਨ੍ਹਾਂ ਨੇ ਇਹ ਸਟੈਚੂ ਬਣਾਏ। ਦੇਖੋ ਜੀ, ਐਨ ਹੂ ਬਹੂ ਸੇਮ ਬਣਾਏ ਆ। ਫਿਰ ਉੱਥੇ ਸਾਡੀ ਇੰਟਰਵਿਊ ਵੀ ਹੋਈ ਸੀਗੀ। ਡੇਲੀ ਪੋਸਟ ਪੰਜਾਬੀ ਵਾਲੇ ਉੱਥੇ ਆਏ ਹੋਏ ਸੀਗੇ, ਉਹਨਾਂ ਨੇ ਸਾਡੀ ਇੰਟਰਵਿਊ ਲਈ। ਉਹਨਾਂ ਨੇ ਫਿਰ ਉੱਥੇ ਲਾਈਵ ਚਲਾਈ ਸੀਗੀ। ਆਹ ਜੀ ਉਹ ਜਗ੍ਹਾ ਜਿੱਥੇ ਮੂਸੇਵਾਲਾ ਦਾ ਸੰਸਕਾਰ ਕੀਤਾ ਗਿਆ ਸੀਗਾ। ਇੱਥੇ ਸਾਰੇ ਜਾਣੇ ਆਪਣੀ ਆਪਣੀ ਫੋਟੋਜ਼ ਕਰਵਾ ਰਹੇ ਸੀਗੇ। ਬਾਅਦ 'ਚ ਬਾਹਰ ਜਿਹੜਾ ਉੱਥੇ ਬਾਜ਼ਾਰ ਲੱਗਿਆ ਸੀਗਾ, ਉੱਥੋਂ ਦੀ ਸਾਰੇ ਕੁਛ ਨਾ ਕੁਛ ਲੈ ਰਹੇ ਸੀਗੇ। ਆਹ ਦੇਖੋ ਜੀ, ਭਾਜੀ ਨੇ ਹੈਂਕੀ ਲਿਆ। ਆਹ ਦੇਖੋ ਦਿਖਾਉਂਦੇ, ਆਹ ਦੇਖੋ। ਤੇ ਹੋਰ ਵੀ ਉੱਥੇ ਬਹੁਤ ਸਾਰੀਆਂ ਚੀਜ਼ਾਂ ਸੀਗੀਆਂ, ਟੀ-ਸ਼ਰਟਸ ਵਗੈਰਾ। ਸੋ ਇਹ ਸੀਗਾ ਆਪਣੇ ਵਲੌਗ the and. ਫਿਰ ਅਸੀਂ ਘਰੇ ਆ ਗਏ। ਆਉਂਦੇ ਹੋਏ ਅਸੀਂ ਚਿਪਸ ਵਗੈਰਾ ਖਾਧੇ, ਮਰੂੰਡਾ ਖਾਧਾ। ਸੋ ਇੱਦਾਂ ਦੀਆਂ ਹੋਰ ਇੰਟਰਸਟਿੰਗ ਵੀਡੀਓਜ਼ ਲਈ ਸਬਸਕ੍ਰਾਈਬ ਕਰੋ ਚੈਨਲ Jass artzz।